ਜਿਹੜੇ ਨਵੇਂ ਕਲਾਕਾਰ ਨੇ, ਉੱਭਰ ਰਹੇ ਕਲਾਕਾਰ ਨੇ, ਵਧੀਆ ਕਰ ਰਹੇ ਨੇ, ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ। ਇਸ ਤੋਂ ਇਲਾਵਾ ਜਿਹੜੇ ਕਲਾਕਾਰ ਪੰਜਾਬ 'ਚ ਗਰੀਬੀ ਨਾਲ ਜੂਝ ਰਹੇ ਨੇ, ਬਜ਼ੁਰਗ ਹੋ ਗਏ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ ਅਸਲੀਅਤ ਦੇ ਵਿੱਚ, ਸਾਡੇ ਕੋਲੋਂ ਜਿੰਨੀ ਵੀ ਮਦਦ ਹੋ ਸਕੀ, ਜਿੰਨੀ ਵੀ ਸਾਡੀ ਪੰਜਾਬੀਆਂ ਨੇ ਮਦਦ ਕੀਤੀ, ਅਸੀਂ ਉਹ ਜੇ ਸਾਡੇ ਕੋਲ ਜਿੰਨੀ ਵੀ ਰਾਸ਼ੀ ਬਚੂਗੀ, ਅਸੀਂ ਹਿਸਾਬ ਕਿਤਾਬ ਕਰਕੇ ਉਹਨਾਂ ਕਲਾਕਾਰਾਂ ਦੀ ਵੀ ਆਰਥਿਕ ਤੌਰ ਤੇ ਮਦਦ ਕਰਾਂਗੇ। ਤੇ ਸਾਡਾ ਮਕਸਦ ਸਿਰਫ ਇੱਕੋ ਹੀ ਹੈ ਕਿ ਵਿਰਸੇ ਨੂੰ ਬਚਾਇਆ ਜਾਵੇ, ਕਿਉਂਕਿ ਮਦਦ ਪੰਜਾਬੀਆਂ ਨੇ ਹੀ ਕਰਨੀ ਹੈ, ਜਾਂ ਅਸੀਂ ਮਦਦ ਲੈਣੀ ਹੈ ਸੱਭਿਆਚਾਰਕ ਸੰਸਥਾਵਾਂ ਤੋਂ। ਸਿਰਫ ਸਾਡਾ ਪੰਜਾਬ ਤੱਕ ਕੰਮ ਸੀਮਤ ਨਹੀਂ ਹੈ, ਇਹਦੇ ਵਿੱਚ ਕਿਸੇ ਵੀ ਹੋਰ ਸਟੇਟ ਤੋਂ, ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸਾਹਿਤਕ ਤੇ ਸੱਭਿਆਚਾਰਕ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉਹਨਾਂ ਦਾ ਵੀ ਅਸੀਂ ਸਾਥ ਲਵਾਂਗੇ। ਤੇ ਮੈਂ ਇਹ ਸਮਝਦੀ, ਮੈਂ ਬਾਹਲਾ ਇਕੱਠ ਨਹੀਂ ਪਾਇਆ ਕਿਉਂਕਿ ਬਾਈ ਹਰਦੀਪ, ਬਾਈ ਪੰਮੀ ਮੇਰੀਆਂ ਬਾਹਾਂ ਨੇ। ਜੇ ਇਹ ਦੋਨੇ ਕਲਾਕਾਰ ਆ ਗਏ ਤਾਂ ਮੈਨੂੰ ਲੱਗਦਾ ਸਾਰਾ ਪੰਜਾਬ ਆ ਗਿਆ, ਕਿਉਂਕਿ ਸਾਰਾ ਪੰਜਾਬ ਹੀ ਸਾਡੇ ਨਾਲ ਇਨ ਟੱਚ ਹੈ। ਮੈਂ ਸਤਿਕਾਰ ਕਰਦੀ ਹਾਂ ਨਵੇਂ ਕਲਾਕਾਰਾਂ ਦਾ ਵੀ, ਪੁਰਾਣੇ ਕਲਾਕਾਰਾਂ ਦਾ ਵੀ, ਪਰ ਐਟ the same time ਇਹ ਵੀ ਕਹੂੰਗੀ ਕਿ ਆਪਾਂ ਫਿਲਮਾਂ ਵੀ ਬਹੁਤ ਬਣਾ ਲਈਆਂ, ਸਭ ਕੁਝ ਕਰ ਲਿਆ, ਥੋੜ੍ਹਾ ਜਿਹਾ ਆਪਾਂ ਅਸਲੀਅਤ ਦੇ ਵਿੱਚ ਸਾਰੇ ਕਹਿ ਦਿੰਦੇ ਨੇ ਅਸੀਂ ਮਾਂ ਬੋਲੀ ਦੀ ਸੇਵਾ ਕਰਦੇ ਹਾਂ, ਪਰ ਮਾਂ ਬੋਲੀ ਦੀ ਸੇਵਾ ਨਹੀਂ ਕਰਦੇ, ਮਾਂ ਬੋਲੀ ਸਾਡੀ ਸੇਵਾ ਕਰਦੀ ਹੈ। ਮਾਂ ਬੋਲੀ ਕਰਕੇ ਹੀ ਆਪਾਂ 25 ਲੱਖ, 20 ਲੱਖ, 30 ਲੱਖ ਫੀਸਾਂ ਤੱਕ ਪਹੁੰਚੇ ਹਾਂ। ਸੋ ਸਾਡੇ ਅਖਲਾਕੀ ਫਰਜ਼ ਵੀ ਕੁਝ ਬਣਦੇ ਨੇ ਵੀ ਆਪਾਂ ਵੀ ਮਾਂ ਬੋਲੀ ਦੀ ਸੇਵਾ ਕਰੀਏ। ਜਿਵੇਂ ਪਿਛਲੀ ਵਾਰੀ ਮੇਲਾ ਲਗਾਇਆ, ਮੈਨੂੰ ਬਹੁਤ ਅੱਛਾ ਲੱਗਿਆ, ਪੰਮੀ ਬਾਈ, ਮਤਲਬ 50 ਕਲਾਕਾਰਾਂ ਨੇ ਉਸ ਮੇਲੇ ਦੇ ਵਿੱਚ ਪਾਰਟਿਸਿਪੇਟ ਕੀਤਾ। ਇੱਦਾਂ ਹੀ ਹੌਲੀ ਹੌਲੀ ਜੇ ਆਪਾਂ ਚਿਣਗ ਜਗਾਈ ਰੱਖਾਂਗੇ, ਦੀਵਾ ਜਗਾਈ ਰੱਖਾਂਗੇ, ਤਾਂ ਕਲਾਕਾਰਾਂ ਦੇ ਦਿਮਾਗ 'ਚ, ਸਾਰੇ ਸਰੋਤਿਆਂ ਦੇ 'ਚ, ਈਵਨ ਮੈਂ ਯੰਗ ਜਨਰੇਸ਼ਨ ਨੂੰ, ਨੌਜਵਾਨ ਪੀੜ੍ਹੀ ਨੂੰ ਜ਼ਿਆਦਾ ਜੋੜਾਂਗੇ ਇਹਦੇ ਨਾਲ। ਜਿਹੜੇ ਵੀ ਪੀੜ੍ਹੀ, ਕੋਈ ਵੀ ਨਵੀਂ ਪੀੜ੍ਹੀ, ਕੋਈ ਐਕਟਰ ਆ, ਕੋਈ ਡਾਇਰੈਕਟਰ ਆ, ਕੋਈ ਪ੍ਰੋਡਿਊਸਰ ਆ, ਜਿਹੜੇ ਵਧੀਆ ਕੰਮ ਕਰ ਰਹੇ ਨੇ, ਕੋਈ ਨੈਸ਼ਨਲ ਅਵਾਰਡ ਫਿਲਮ ਵਧੀਆ ਬਣਾ ਰਹੇ ਨੇ ਜਿਨ੍ਹਾਂ ਨੂੰ ਅਵਾਰਡ ਮਿਲ ਰਿਹਾ ਹੈ, ਹਨਾ, ਕੋਈ ਗਾਇਕੀ ਦੇ ਖੇਤਰ 'ਚ ਰਾਈਟਰ ਨੇ ਜਿਹੜੇ, ਗੀਤਕਾਰ ਨੇ, ਸਾਹਿਤਕਾਰ ਨੇ, ਜਿਹੜੀ ਕਲਾ ਦਾ ਹਰ ਫੀਲਡ, ਮਿਊਜ਼ਿਕ ਡਾਇਰੈਕਟਰ ਵੀ ਨੇ ਜਿਹੜੇ, ਹਨਾ ਜੀ, ਪ੍ਰੋਡਿਊਸਰ, ਜੋ ਵੀ ਐਵਰੀਬਾਡੀ, ਚਰਨਜੀਤ ਅਹੂਜੇ ਤੋਂ ਲੈ ਕੇ ਅੱਜ ਤੱਕ ਦੇ, ਉਹਨਾਂ ਦੀ ਛਾਣਬੀਨ ਕਰਕੇ ਇੱਕ ਕਮੇਟੀ ਬਣਾਵਾਂਗੇ ਅਸੀਂ, ਪ੍ਰੋਪਰ ਸਕਰੀਨਿੰਗ ਕਮੇਟੀ। ਉਹਦੇ 'ਚ ਸੁੱਖੀ ਬਰਾੜ ਨੇ ਡਿਸਾਈਡ ਨਹੀਂ ਕਰਨਾ, there will be a one committee ਜਿਹਦੇ 'ਚ ਸਾਰੇ ਅਸੀਂ ਬੁੱਧੀਜੀਵੀ ਲੈ ਕੇ, ਸ਼ਖਸੀਅਤਾਂ ਵਧੀਆ ਲੈ ਕੇ, ਹਰ ਫੀਲਡ 'ਚੋਂ ਲੈ ਕੇ, ਐਂਡ they will decide ਕਿ ਕਿਹਨੂੰ ਕਿਹਨੂੰ ਅਵਾਰਡ ਆਪਾਂ ਦੇਣਾ। ਪੰਜਾਬ ਦਾ ਅਵਾਰਡ ਦਾ ਨਾਮ ਹੋਊਗਾ ਪੰਜਾਬ ਸ਼੍ਰੀ ਐਵਾਰਡ। ਜੇ ਹੋਰ ਸਟੇਟਾਂ ਤੋਂ ਕੋਈ ਆਊਗਾ ਸਾਡੇ ਕੋਲ, ਅਸੀਂ ਉਹਨਾਂ ਨੂੰ ਕਲਾ ਸ਼੍ਰੀ ਐਵਾਰਡ ਦੇਵਾਂਗੇ, ਠੀਕ ਹੈ ਜੀ। ਜਿਹੜੇ ਬਜ਼ੁਰਗ ਹੋ ਚੁੱਕੇ ਨੇ ਕਲਾਕਾਰ ਸਾਡੇ ਪੰਜਾਬ ਚੋਂ ਬਾਹਰੋਂ ਵੀ, ਉਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇਵਾਂਗੇ। ਜੇ ਕੋਈ ਸਾਨੂੰ ਲੱਗਿਆ ਵੀ ਗਰੀਬ ਕਲਾਕਾਰ ਆ, ਜਿੰਨੀ ਮਦਦ ਅਸੀਂ ਕਰ ਸਕੇ ਰਾਸ਼ੀ ਸਾਹਮਣੇ ਸਟੇਜ ਤੇ ਦੇਵਾਂਗੇ। ਤੇ ਹਰ ਚੀਜ਼ ਸਾਡੀ ਟਰਾਂਸਪੇਰੈਂਟ ਹੋਊਗੀ। ਮਦਦ ਅਸੀਂ ਵਿਦੇਸ਼ਾਂ 'ਚ ਰਹਿੰਦੇ ਪੰਜਾਬੀਆਂ ਤੋਂ ਵੀ ਲਵਾਂਗੇ, ਮਦਦ ਅਸੀਂ ਹਰ ਇੱਕ ਤੋਂ ਮੰਗਾਂਗੇ। ਜੇ ਕੋਈ ਦੇਊ ਤਾਂ ਠੀਕ ਆ, ਨਹੀਂ ਤਾਂ ਅਸੀਂ ਕਲਾਕਾਰ ਰਲ ਕੇ ਹੀ ਇਹ ਕਾਰਜ ਕਰਾਂਗੇ ਸਾਰੇ, ਕਿਉਂਕਿ ਮੈਨੂੰ ਲੱਗਦਾ ਕਿ ਮੇਰੇ ਨਾਲ ਮੇਰੇ ਮਾਈ ਬਾਪ, ਮੇਰੇ ਭਰਾ ਬੈਠੇ ਨੇ, ਮਲਕੀਤ ਰੌਣੀ ਜੀ ਬੈਠੇ ਨੇ, ਮੇਰੀ ਭੈਣ ਨਸਰੀਨ ਬੈਠੀ ਹੈ, ਤੇ ਇੰਨਾ ਕੁ ਅਸੀਂ ਕਰ ਸਕਦੇ ਹਾਂ। ਔਰ ਮੈਨੂੰ ਆਸ ਹੈ, ਮੈਨੂੰ ਵਿਸ਼ਵਾਸ ਹੈ, ਜਿਵੇਂ ਪੰਜਾਬੀ ਮੈਨੂੰ ਪਿਆਰ ਦੇ ਰਹੇ ਨੇ। ਪਿੱਛੇ ਜਿਹੇ ਅਸੀਂ ਪੰਜਾਬ ਕੌਰ ਮੈਂ ਗੀਤ ਰਿਲੀਜ਼ ਕੀਤਾ, ਇੰਨਾ ਮਾਣ ਸਤਿਕਾਰ ਮਿਲਿਆ ਉਹਨੂੰ। ਰੱਖੜੀ ਦਾ ਗੀਤ ਮੈਂ ਤੇ ਬਾਈ ਹਰਦੀਪ ਨੇ ਉਹਨਾਂ ਦੀ ਪਿੱਛੇ ਇੰਨਾ ਵਧੀਆ ਰਿਲੀਜ਼ ਹੋਇਆ, ਫਿਰ ਪੰਮੀ ਬਾਈ ਨੂੰ ਕੌਣ ਨਹੀਂ ਜਾਣਦਾ ਦੁਨੀਆ 'ਚ।